ਤੇ ਉਹਨੇ ਮੇਰੇ ਮਾਮੇ ਨੂੰ ਕਿਹਾ, ਇਹਨੂੰ ਵੱਢ ਦੇ, ਕੁੱਟ ਦੇ, ਮਾਰ ਦੇ, ਇਹਨੂੰ ਵੱਢ ਦੇ, ਪਰ ਮੈਨੂੰ ਮੇਰੇ ਘਰ ਚ ਨਹੀਂ ਚਾਹੀਦੀ, ਇਹਨੂੰ ਵੱਢ ਦੇ।
ਹਾਂ।
ਤੇ ਮੇਰੇ ਮਾਮੇ ਨੇ ਤਲਵਾਰ ਕੱਢੀ।
ਮਾਮਾ ਤੇਰਾ ਨਾਂ ਕੀ ਹੈ?
ਪੱਪੀ।
ਪੱਪੀ, ਪੱਪੀ ਆ।
ਨਰਿੰਦਰ ਕੁਮਾਰ।
ਨਰਿੰਦਰ ਕੁਮਾਰ ਹੈ ਨਾ?
ਨਰਿੰਦਰ ਕੁਮਾਰ ਸ਼ਰਮਾ।
ਸ਼ਰਮਾ।
ਸਰਿਆ ਖੁਰਦ ਦਾ।
ਸਰਾਰੀਆਂ ਦਾ, ਸਰਾਰੀਆਂ ਦਾ।
ਹਾਂ ਹਾਂ।
ਪਲਵੀ, ਤੇਰਾ ਘਰ ਵਾਲਾ ਕਿੱਥੇ ਆ?
ਹਾਂ, ਮੇਰਾ ਹੋਇਆ ਸੀ ਵਿਆਹ। ਉਹਨਾਂ ਨੇ ਮੇਰੇ ਸਹੁਰੇ ਦੇ ਨਾਲ ਪੱਚੀ ਹਜ਼ਾਰ ਦੀ ਗੇਮ ਖੇਡ ਕੇ ਮੈਨੂੰ ਫਸਾ ਦਿੱਤਾ। ਮੈਂ ਮੈਨੂੰ ਬਹੁਤ ਰੋਲਿਆ ਵਾ।
ਤੂੰ ਰਹਿੰਦੀ ਕਿੱਥੇ ਹੁਣ?
ਪਿੰਡ 'ਚ ਆਈ ਸੀ ਰਹਿਣ।
ਰਹਿਣ ਆਈ ਇੱਥੇ ਤੂੰ?
ਹਾਂ।
ਇਹ ਮੈਂ ਡਾਕਟਰ ਜਸਕੀਰਤ ਬੋਲ ਰਹੀ ਹਾਂ ਅ, ਸਿਵਲ ਹਸਪਤਾਲ ਮੁਕੇਰੀਆਂ ਤੋਂ। ਸਾਡੇ ਕੋਲ ਇੱਕ ਪੇਸ਼ੈਂਟ ਆਇਆ ਸੀ, ਪੱਲਵੀ ਸੁਰਿੰਦਰ ਸ਼ਰਮਾ, daughter ਆਫ ਸੁਰਿੰਦਰ ਸ਼ਰਮਾ, ਜੋ ਸਾਡੇ ਕੋਲ ਸਾਢੇ ਕੁ ਪੰਜ ਵਜੇ ਦੇ ਆਸ-ਪਾਸ ਸਿਵਲ ਹਸਪਤਾਲ ਐਮਰਜੈਂਸੀ ਵਿਖੇ ਆਏ ਸੀਗੇ। ਮਰੀਜ਼ ਦੀ ਹਾਲਤ ਕਾਫੀ ਗੰਭੀਰ ਸੀਗੀ। ਅਸੀਂ ਇਹਨਾਂ ਦਾ ਪਰਚਾ ਕੱਟ ਕੇ ਤੇ ਇਹਨਾਂ ਨੂੰ ਅੱਗੇ ਟਰੀਟਮੈਂਟ ਵਾਸਤੇ ਜੀਐਮਸੀ ਅੰਮ੍ਰਿਤਸਰ ਵਿੱਚ ਰੈਫਰ ਕੀਤਾ ਹੈਗਾ। ਉੱਥੇ ਇਹਨਾਂ ਦਾ ਅੱਗੇ ਵਧੇਰਾ ਟਰੀਟਮੈਂਟ ਹੋਏਗਾ, ਜੋ ਵੀ ਇਹਨਾਂ ਨੂੰ ਸਰਜਰੀ ਦੀ ਲੋੜ ਹੋਏਗੀ, ਉੱਥੇ ਇਹਨਾਂ ਦਾ ਬਾਕੀ ਦਾ ਟਰੀਟਮੈਂਟ।
ਇਹ ਕੁੜੀ ਪੱਲਵੀ ਸ਼ਰਮਾ ਸੀ, ਬਹਿਲ ਮਹਿੰਦੀ, ਪਹਿਲਾਂ ਬੰਬੇ ਰਹਿੰਦੀ ਸੀਗੀ। ਉੱਥੋਂ ਇਹਦਾ ਡਿਵੋਰਸ ਵਗੈਰਾ ਹੋ ਗਿਆ ਸੀ ਕਾਫੀ ਚਿਰ ਪਹਿਲਾਂ ਅਤੇ ਹੁਣ ਆਪਣੇ ਪਿੰਡ ਆਈ ਸੀ ਹਫ਼ਤੇ ਕੁ ਪਹਿਲਾਂ, ਹਫ਼ਤਾ ਕੁ ਪਹਿਲਾਂ। ਇਹਦਾ ਪੇਰੈਂਟਸ ਨਾਲ ਅਣਬਣ ਸੀ, ਪੇਰੈਂਟਸ ਨੂੰ ਘਰੇ ਨਹੀਂ ਵੜਨ ਦੇ ਰਹੇ ਸੀਗੇ ਅਤੇ ਸਾਡੇ ਕੋਲ ਦਰਖਾਸਤ ਸੀਗੀ। ਅੱਜ ਦਰਖਾਸਤ ਸਵੇਰੇ ਰਾਜੀਨਾਮਾ ਕਰਕੇ ਗਏ ਆ। ਇਹ ਕੁੜੀ ਕਹਿੰਦੀ ਸੀ, ਚਲ ਕੋਈ ਗੱਲ ਨਹੀਂ, ਮੈਂ ਬਾਹਰ ਰਹਿ ਲੈਂਦੀ ਹਾਂ ਅਤੇ ਜਿੰਨਾ ਚਿਰ ਨਹੀਂ ਐਡਜਸਟਮੈਂਟ ਹੁੰਦੀ, ਉਨਾ ਚਿਰ ਮੈਨੂੰ ਉੱਥੇ ਰਹਿਣ ਦਿਓ। ਅਤੇ ਇਹ ਜਾ ਕੇ ਜਦੋਂ ਪਿੰਡ ਦੁਬਾਰਾ ਪਹੁੰਚੀ ਹੈ ਤਾਂ ਕੁੜੀ ਦੇ ਮਾਮੇ ਨੇ ਅਤੇ ਕੁੜੀ ਦੇ ਫਾਦਰ ਨੇ ਫਿਰ ਇਹਦੀ ਵੱਢ ਟੁੱਕ ਕੀਤੀ ਹੈ। ਇਹਦੇ ਸੰਬੰਧ 'ਚ ਅਸੀਂ ਕਰਕੇ ਇਹਦੇ ਬਿਆਨ ਲੈ ਕੇ ਪਰਚਾ ਦਰਜ ਕਰ ਰਹੇ ਹਾਂ।
ਤੇ ਕਿੰਨੇ ਮਤਲਬ ਕਿੰਨੇ ਬੰਦੇ ਜਿਨ੍ਹਾਂ ਨੇ ਸੱਟਾਂ ਲਾਈਆਂ?
ਦੋ ਹੀ ਨੇ ਮੇਨ, ਮਾਮੇ ਨਾਲ ਵੱਢੀ ਆ, ਮਾਮਾ ਮੇਨ ਆ, ਬਾਕੀ ਪਿਓ ਦੀ ਸਾਜ਼ਿਸ਼ ਨਾਲ ਹੀ ਹੈ।
ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ?
ਬਸ ਬੰਦੇ ਰਾਊਂਡ ਅਪ ਕਰਨ ਗਏ ਆ।
ਤੇ ਉਹਨੇ ਮੇਰੇ ਮਾਮੇ ਨੂੰ ਕਿਹਾ, ਇਹਨੂੰ ਵੱਢ ਦੇ, ਕੁੱਟ ਦੇ, ਮਾਰ ਦੇ, ਇਹਨੂੰ ਵੱਢ ਦੇ, ਪਰ ਮੈਨੂੰ ਮੇਰੇ ਘਰ ਚ ਨਹੀਂ ਚਾਹੀਦੀ, ਇਹਨੂੰ ਵੱਢ ਦੇ।
ਹਾਂ।
ਤੇ ਮੇਰੇ ਮਾਮੇ ਨੇ ਤਲਵਾਰ ਕੱਢੀ।
ਮਾਮਾ ਤੇਰਾ ਨਾਂ ਕੀ ਹੈ?
ਪੱਪੀ।
ਪੱਪੀ, ਪੱਪੀ ਆ।
ਨਰਿੰਦਰ ਕੁਮਾਰ।
ਨਰਿੰਦਰ ਕੁਮਾਰ ਹੈ ਨਾ?
ਨਰਿੰਦਰ ਕੁਮਾਰ ਸ਼ਰਮਾ।
ਸ਼ਰਮਾ।
ਸਰਿਆ ਖੁਰਦ ਦਾ।
ਸਰਾਰੀਆਂ ਦਾ, ਸਰਾਰੀਆਂ ਦਾ।
ਹਾਂ ਹਾਂ।
ਪਲਵੀ, ਤੇਰਾ ਘਰ ਵਾਲਾ ਕਿੱਥੇ ਆ?
ਹਾਂ, ਮੇਰਾ ਹੋਇਆ ਸੀ ਵਿਆਹ। ਉਹਨਾਂ ਨੇ ਮੇਰੇ ਸਹੁਰੇ ਦੇ ਨਾਲ ਪੱਚੀ ਹਜ਼ਾਰ ਦੀ ਗੇਮ ਖੇਡ ਕੇ ਮੈਨੂੰ ਫਸਾ ਦਿੱਤਾ। ਮੈਂ ਮੈਨੂੰ ਬਹੁਤ ਰੋਲਿਆ ਵਾ।
ਤੂੰ ਰਹਿੰਦੀ ਕਿੱਥੇ ਹੁਣ?
ਪਿੰਡ 'ਚ ਆਈ ਸੀ ਰਹਿਣ।
ਰਹਿਣ ਆਈ ਇੱਥੇ ਤੂੰ?
ਹਾਂ।
ਇਹ ਮੈਂ ਡਾਕਟਰ ਜਸਕੀਰਤ ਬੋਲ ਰਹੀ ਹਾਂ ਅ, ਸਿਵਲ ਹਸਪਤਾਲ ਮੁਕੇਰੀਆਂ ਤੋਂ। ਸਾਡੇ ਕੋਲ ਇੱਕ ਪੇਸ਼ੈਂਟ ਆਇਆ ਸੀ, ਪੱਲਵੀ ਸੁਰਿੰਦਰ ਸ਼ਰਮਾ, daughter ਆਫ ਸੁਰਿੰਦਰ ਸ਼ਰਮਾ, ਜੋ ਸਾਡੇ ਕੋਲ ਸਾਢੇ ਕੁ ਪੰਜ ਵਜੇ ਦੇ ਆਸ-ਪਾਸ ਸਿਵਲ ਹਸਪਤਾਲ ਐਮਰਜੈਂਸੀ ਵਿਖੇ ਆਏ ਸੀਗੇ। ਮਰੀਜ਼ ਦੀ ਹਾਲਤ ਕਾਫੀ ਗੰਭੀਰ ਸੀਗੀ। ਅਸੀਂ ਇਹਨਾਂ ਦਾ ਪਰਚਾ ਕੱਟ ਕੇ ਤੇ ਇਹਨਾਂ ਨੂੰ ਅੱਗੇ ਟਰੀਟਮੈਂਟ ਵਾਸਤੇ ਜੀਐਮਸੀ ਅੰਮ੍ਰਿਤਸਰ ਵਿੱਚ ਰੈਫਰ ਕੀਤਾ ਹੈਗਾ।
ਉੱਥੇ ਇਹਨਾਂ ਦਾ ਅੱਗੇ ਵਧੇਰਾ ਟ੍ਰੀਟਮੈਂਟ ਹੋਏਗਾ। ਜੋ ਵੀ ਇਹਨਾਂ ਨੂੰ ਸਰਜਰੀ ਦੀ ਲੋੜ ਹੋਏਗੀ, ਉੱਥੇ ਇਹਨਾਂ ਦਾ ਬਾਕੀ ਦਾ।
ਇਹ ਕੁੜੀ ਪੱਲਵੀ ਸ਼ਰਮਾ ਸੀ, ਬਹਿਲ ਮਹਿੰਦੀ, ਪਹਿਲਾਂ ਬੰਬੇ ਰਹਿੰਦੀ ਸੀਗੀ। ਉੱਥੋਂ ਇਹਦਾ ਡਿਵੋਰਸ ਵਗੈਰਾ ਹੋ ਗਿਆ ਸੀ ਕਾਫੀ ਚਿਰ ਪਹਿਲਾਂ ਅਤੇ ਹੁਣ ਆਪਣੇ ਪਿੰਡ ਆਈ ਸੀ ਹਫ਼ਤੇ ਕੁ ਪਹਿਲਾਂ, ਹਫ਼ਤਾ ਕੁ ਪਹਿਲਾਂ। ਇਹਦਾ ਪੇਰੈਂਟਸ ਨਾਲ ਅਣਬਣ ਸੀ, ਪੇਰੈਂਟਸ ਨੂੰ ਘਰੇ ਨਹੀਂ ਵੜਨ ਦੇ ਰਹੇ ਸੀਗੇ ਅਤੇ ਸਾਡੇ ਕੋਲ ਦਰਖਾਸਤ ਸੀਗੀ। ਅੱਜ ਦਰਖਾਸਤ ਸਵੇਰੇ ਰਾਜੀਨਾਮਾ ਕਰਕੇ ਗਏ ਆ। ਇਹ ਕੁੜੀ ਕਹਿੰਦੀ ਸੀ, ਚਲ ਕੋਈ ਗੱਲ ਨਹੀਂ, ਮੈਂ ਬਾਹਰ ਰਹਿ ਲੈਂਦੀ ਹਾਂ ਅਤੇ ਜਿੰਨਾ ਚਿਰ ਨਹੀਂ ਐਡਜਸਟਮੈਂਟ ਹੁੰਦੀ, ਉਨਾ ਚਿਰ ਮੈਨੂੰ ਉੱਥੇ ਰਹਿਣ ਦਿਓ। ਅਤੇ ਇਹ ਜਾ ਕੇ ਜਦੋਂ ਪਿੰਡ ਦੁਬਾਰਾ ਪਹੁੰਚੀ ਹੈ ਤਾਂ ਕੁੜੀ ਦੇ ਮਾਮੇ ਨੇ ਅਤੇ ਕੁੜੀ ਦੇ ਫਾਦਰ ਨੇ ਫਿਰ ਇਹਦੀ ਵੱਢ ਟੁੱਕ ਕੀਤੀ ਹੈ। ਇਹਦੇ ਸੰਬੰਧ 'ਚ ਅਸੀਂ ਕਰਕੇ ਇਹਦੇ ਬਿਆਨ ਲੈ ਕੇ ਪਰਚਾ ਦਰਜ ਕਰ ਰਹੇ ਹਾਂ।
ਤੇ ਕਿੰਨੇ ਮਤਲਬ ਕਿੰਨੇ ਬੰਦੇ ਜਿਨ੍ਹਾਂ ਨੇ ਸੱਟਾਂ ਲਾਈਆਂ?
ਦੋ ਹੀ ਨੇ ਮੇਨ, ਮਾਮੇ ਨਾਲ ਵੱਢੀ ਆ, ਮਾਮਾ ਮੇਨ ਆ, ਬਾਕੀ ਪਿਓ ਦੀ ਸਾਜ਼ਿਸ਼ ਨਾਲ ਹੀ ਆ।
ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ?
ਬਸ ਬੰਦੇ ਰਾਊਂਡ ਅਪ ਕਰਨ ਗਏ ਆ।